ਸਿਹਤ ਵਿਭਾਗ ਨੇ ਖੰਨਾ ਸਿਵਲ ਹਸਪਤਾਲ ਵਿੱਚ ਤਾਇਨਾਤ ਈਐਨਟੀ ਡਾਕਟਰ ਅੰਕਿਤ ਅਗਰਵਾਲ ਵਿਰੁੱਧ ਸਖਤ ਰਵੱਈਆ ਅਪਣਾਉਂਦੇ ਹੋਏ ਉਹਨਾਂ ਖਿਲਾਫ ਸਖਤ ਕਾਰਵਾਈ ਦੀ ਤਿਆਰੀ ਕਰ ਲਈ ਹੈ ਤੇ ਡਾਕਟਰ ਦੀ ਰਜਿਸਟ੍ਰੇਸ਼ਨ ਵੀ ਰੱਦ ਹੋ ਸਕਦੀ ਹੈ। ਡਾਕਟਰ ਅਗਰਵਾਲ ਦਾ ਦੱਸਦੀ ਹੈ ਕਿ ਨੌਂ ਸਤੰਬਰ ਦੋ ਹਜ਼ਾਰ ਤੇਈ ਤੋਂ ਲਗਾਤਾਰ ਗੈਰ ਹਾਜ਼ਰ ਸਨ ਤੇ ਨਿਯਮਾਂ ਦੀ ਉਲੰਘਣਾ ਕਰਦੇ ਇੱਕ ਨਿੱਜੀ ਹਸਪਤਾਲ ਵੀ ਚਲਾ ਰਹੇ ਸਨ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਹੈ ਕਿ ਡਾਕਟਰ ਜਾਂ ਤਾਂ ਤੁਰੰਤ ਡਿਊਟੀ ਤੇ ਵਾਪਸ ਆ ਜਾਵੇ ਜਾਂ ਫਿਰ ਪੰਜਾਹ ਲੱਖ ਰੁਪਏ ਦਾ ਬੌਂਡ ਜਮ੍ਹਾਂ ਕਰਵਾਵੇ, ਜੋ ਕਿ ਸਰਕਾਰੀ ਐਮਡੀ ਕੋਰਸ ਦੇ ਕਰਦੇ ਸਮੇਂ ਸੇਵਾ ਸ਼ਰਤਾਂ ਅਨੁਸਾਰ ਲਾਜ਼ਮੀ ਹੈ। ਇਸ ਤੋਂ ਬਾਅਦ ਹੀ ਅਸਤੀਫਾ ਮਨਜ਼ੂਰ ਕੀਤਾ ਜਾਵੇਗਾ। ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਕਾਨੂੰਨੀ ਕਾਰਵਾਈ ਜਿਹੜੀ ਨਿਸ਼ਚਿਤ ਹੈ। ਉੱਥੇ ਡਾਕਟਰ ਅਗਰਵਾਲ ਨੇ ਸਰਕਾਰੀ ਡਿਊਟੀ ਦੌਰਾਨ ਪੋਸਟ ਗ੍ਰੈਜੂਏਸ਼ਨ ਪੂਰੀ ਕੀਤੀ ਸੀ। ਨਿਯਮਾਂ ਅਨੁਸਾਰ ਐਮਡੀ ਕਰਨ ਤੋਂ ਬਾਅਦ ਦਸ ਸਾਲਾਂ ਦੀ ਸਰਕਾਰੀ ਨੌਕਰੀ ਕਰਨੀ ਜਾਂ ਪੰਜਾਹ ਲੱਖ ਦੇ ਬੌਂਡ ਵਜੋਂ ਦੇਣੇ ਪੈਂਦੇ ਨੇ। ਉਹਨਾਂ ਵੱਲੋਂ ਇਹ ਨਾ ਤਾਂ ਨੌਕਰੀ ਕੀਤੀ ਗਈ ਤੇ ਨਾ ਹੀ ਬੌਂਡ ਦੀ ਰਕਮ ਅਦਾ ਕੀਤੀ ਗਈ। ਉਲਟ ਅਸਤੀਫਾ ਵੀ ਬਿਨਾਂ ਤਿੰਨ ਮਹੀਨਿਆਂ ਦਾ ਨੋਟਿਸ ਜਾਂ ਤਨਖਾਹ ਦੇ ਜਮ੍ਹਾਂ ਕਰਵਾਏ ਦਿੱਤਾ ਗਿਆ ਹੈ। ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਨੇ ਬਾਰਾਂ ਜਨਵਰੀ ਨੂੰ ਸਿਹਤ ਵਿਭਾਗ ਦੇ ਡਾਇਰੈਕਟਰ ਨੂੰ ਪੱਤਰ ਲਿਖਿਆ ਡਾਕਟਰ ਵਿਰੁੱਧ ਕਾਨੂੰਨੀ ਕਾਰਵਾਈ ਅਤੇ ਰਜਿਸਟ੍ਰੇਸ਼ਨ ਰੱਦ ਕਰਨ ਦੀ ਮੰਗ ਕੀਤੀ ਸੀ ਤੇ ਹੁਣ ਤੱਕ ਕੋਈ ਜਵਾਬ ਜਿਹੜਾ ਨਹੀਂ ਆਇਆ, ਪਰ ਸਿਹਤ ਮੰਤਰੀ ਦੇ ਨਵੇਂ ਹੁਕਮਾਂ ਦੇ ਚੱਲਦਿਆਂ ਮਾਮਲਾ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ।
ਤਾਂ ਮੈਂ ਕਰ ਦਿੱਤਾ ਵੀ ਜਾਂ ਤਾਂ ਬੌਂਡ ਦੇ ਪੈਸੇ ਦੇਗਾ ਜੀ ਜਾਂ ਆਪਣੀ ਸਰਵਿਸ ਪੂਰੀ ਕਰੇਗਾ।
ਠੀਕ ਹੈ, thank you.
ਇਹ ਅੱਛਾ, ਉਹਦੇ ਚ ਮੈਂ ਇੱਕ ਚੀਜ਼ ਹੋਰ ਕਰ ਰਿਹਾ ਜੀ। ਪਹਿਲਾਂ ਕੀ ਹੁੰਦਾ ਸੀ, ਛੱਡ ਕੇ ਚਲੇ ਜਾਂਦੇ ਸੀਗੇ, ਤੁਸੀਂ ਚਿੱਠੀਆਂ ਪਾਈ ਜਾਓ, ਕੁਝ ਨਹੀਂ ਹੁੰਦਾ। ਮੈਂ ਕਿਹਾ ਜੀ, ਜਿਹੜਾ ਬੰਦਾ ਤੁਹਾਡਾ ਮਤਲਬ ਕੋਈ ਵੀ ਜੇ ਮਾਲ ਪ੍ਰੈਕਟਿਸ ਕਰਦਾ, ਮੈਨੂੰ ਤੁਸੀਂ ਨਾ ਉਹਦੇ ਚ ਇਹ ਖਬਰ ਦਾ ਇਸ਼ੂ ਨਹੀਂ ਹੁੰਦਾ, ਤੁਸੀਂ ਮੈਨੂੰ ਦਿਓ ਇਨਫੋਰਮੇਸ਼ਨ। ਮੇਰੇ ਕੋਲ ਲੁਧਿਆਣੇ ਤੋਂ ਇਨਫੋਰਮੇਸ਼ਨ ਆਈ ਹੈ, ਠੀਕ ਹੈ ਜੀ। ਬੜੀ ਰਿਸਪੈਕਟੇਬਲ ਫੈਮਿਲੀ ਸੀ, ਐਸਐਮਓ ਬਣਨਾ ਸੀ, ਸਾਰਾ ਕੁਝ ਮਿਲਦਾ, ਤੁਸੀਂ ਹਸਪਤਾਲ 'ਚ ਬੈਠ ਕੇ ਪੈਸੇ ਲੈ ਰਹੇ ਹੋ, ਸਸਪੈਂਡ ਕਰ ਦਿੱਤਾ, ਠੀਕ ਹੈ। ਤੇ ਮੇਰੇ ਮੇਰੇ ਵੱਲੋਂ ਕੋਈ ਲੀਨੀਅੰਸੀ ਨਹੀਂ ਹੈ ਜੀ। ਅਸੀਂ ਬਿਲਕੁਲ, ਜਿਹੜੀ ਸਾਡੀ ਸਰਕਾਰ ਹੈ, zero tolerance for any kind of corruption, any negligence of duty.
ਸਾਡੇ ਕੋਲ ਡਾਕਟਰ ਅੰਕਿਤ ਅਗਰਵਾਲ ਪੋਸਟਡ ਸੀਗੇ ਐਸ ਕੀ ਕਹਿੰਦੇ ਈਐਨਟੀ ਸਪੈਸ਼ਲਿਸਟ। ਇਹਨਾਂ ਵੱਲੋਂ ਪੀਸੀਐਮਐਸ ਦੇ ਰਾਹੀਂ ਜਿਹੜੀ ਹੈਗੀ ਹੈ ਸੱਠ ਪਰਸੈਂਟ ਕੋਟੇ ਦੇ ਰਾਹੀਂ ਜਿਹੜੀ ਹੈਗੀ ਹੈ ਪੋਸਟ ਗ੍ਰੈਜੂਏਸ਼ਨ ਕੀਤੀ ਗਈ ਹੈ। ਤੇ ਜਿਹੜਾ ਹੈਗਾ ਇਹਦੇ ਵਿੱਚ ਇਹ ਸਾਡੇ ਕੋਲੋਂ ਨੌ ਨੌ ਦੋ ਹਜ਼ਾਰ ਤੇਈ ਨੂੰ ਇਹਨਾਂ ਨੇ ਜਿਹੜਾ ਸਪੀਡ ਪੋਸਟ ਰਾਹੀਂ ਅ, ਭੇਜਿਆ ਸੀਗਾ ਅਸਤੀਫਾ, ਤੇ ਉਸ ਤੋਂ ਬਾਅਦ ਚੋਂ ਇਹ ਗੈਰ ਹਾਜ਼ਰ ਚੱਲ ਰਿਹਾ।
ਸਰ, ਅੱਗੇ ਕੀ ਪ੍ਰੋਸੀਜਰ ਸੀ ਇਹਨਾਂ ਦੀ ਜਿਹੜੀ ਗੈਰ ਹਾਜ਼ਰੀ ਚੱਲਦੀ ਹੈ?
ਇਹਦੇ ਵੱਲੋਂ ਸਾਡੇ ਵੱਲੋਂ ਜਿਹੜਾ ਹੈਗਾ ਐਸਐਮਓ ਆਫਿਸ ਵੱਲੋਂ ਸਿਵਲ ਸਰਜਨ ਲੁਧਿਆਣਾ ਡਾਕਟਰ ਜਸਬੀਰ ਔਲਖ ਸਰ ਸੀਗੇ, ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਹੈ ਲਿਖ ਕੇ ਭੇਜਿਆ ਸੀਗਾ, ਤੇ ਉਹਨਾਂ ਵੱਲੋਂ ਬਾਈ ਇੱਕ ਦੋ ਹਜ਼ਾਰ ਚੌਵੀ ਚ ਜਿਹੜਾ ਹੈਗਾ ਡਾਇਰੈਕਟਰ ਸਾਹਿਬ ਨੂੰ ਕੀ ਕਹਿੰਦੇ ਜਿਹੜਾ ਹੈ ਲਿਖ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਨੂੰ ਭੇਜਿਆ ਹੋਇਆ, ਜਿਹਦਾ ਉਤਾਰਾ ਪ੍ਰਿੰਸੀਪਲ ਸੈਕਟਰੀ ਹੈਲਥ ਸਰ ਨੂੰ ਤੇ ਕੀ ਕੀ ਕਹਿੰਦੇ ਜਿਹੜਾ ਹੈ ਅ, ਮੈਨੂੰ ਵੀ ਉਸ ਦਾ ਉਤਾਰਾ ਆਇਆ ਤੇ ਸੰਬੰਧਿਤ ਡਾਕਟਰ ਨੂੰ ਵੀ ਭੇਜਿਆ ਗਿਆ।
ਸਰ, ਜਿਹੜੇ ਰੂਲਸ ਦੇ ਕੁਝ ਖਿਲਾਫ ਵੀ ਕਿਸੇ ਨੇ ਅਸਤੀਫਾ ਦਿੱਤਾ, ਤਾਂ ਕਰਕੇ ਪ੍ਰਵਾਨ ਨਹੀਂ ਹੋਇਆ, ਕੋਈ ਸ਼ਰਤਾਂ ਹੁੰਦੀਆਂ?
ਜਿਹੜਾ ਪਹਿਲੀ ਗੱਲ ਇਹ ਹੈ ਕਿ ਇਹਦੇ ਵਿੱਚ ਅ, ਜੋ ਇੱਕ ਤਰੀਕਾ ਹੁੰਦਾ ਕਿ ਕਹਿੰਦੇ ਅਸਤੀਫੇ ਦਾ, ਉਹ ਇਹ ਹੈ ਕਿ ਜੇ ਤਾਂ ਤੁਸੀਂ ਅ, ਤਿੰਨ ਮਹੀਨੇ ਦਾ ਨੋਟਿਸ ਦੇ ਕੇ ਕੀ ਕਹਿੰਦੇ ਕਰਦੇ ਹੋ ਅਸਤੀਫਾ, ਤੇ ਤਿੰਨ ਮਹੀਨੇ ਦੀ ਤੁਸੀਂ ਪੇ ਡਰਾ ਕਰ ਸਕਦੇ ਹੋ, ਤੁਹਾਨੂੰ ਕੁਝ ਪੈਸੇ ਨਹੀਂ ਜਮ੍ਹਾਂ ਕਰਾਉਣੇ ਪੈਂਦੇ। ਦੂਸਰਾ ਪਾਰਟ ਇਹ ਹੈ ਕਿ ਵੀ ਜੇ ਤੁਸੀਂ ਚੌਵੀ ਘੰਟੇ ਦਾ ਅਸਤੀਫਾ ਦਿੰਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਪੇ ਕੀ ਕੀ ਕਹਿੰਦੇ ਜਮ੍ਹਾਂ ਕਰਾਉਣੀਆਂ ਪੈਂਦੀਆਂ। ਤੇ ਇਹ ਤਾਂ ਅਸਤੀਫਾ ਪ੍ਰਵਾਨ ਹੋਣ ਦਾ ਜਿਹੜਾ ਪ੍ਰੋਸੈਸ ਹੈ ਇਹਦੇ ਵਿੱਚ, ਕਿਉਂਕਿ ਇਹ ਬੌਂਡਡ ਹੈ ਕਿ ਕਹਿੰਦੇ ਡਾਕਟਰ, ਇਹਨੂੰ ਦਸ ਇਅਰਸ ਦੀ ਸਰਵਿਸ ਕਰਨੀ ਸੀ ਬੌਂਡ ਤੋਂ ਬਾਅਦ, ਤੇ ਇਹਨਾਂ ਨੇ ਪੰਜਾਹ ਲੱਖ ਰੁਪਏ ਦਾ ਕੀ ਕਹਿੰਦੇ ਬੌਂਡ ਜਿਹੜਾ ਹੈਗਾ ਭਰਿਆ ਹੋਇਆ। ਪੰਜਾਹ ਲੱਖ ਦਾ ਜਿਹੜਾ ਬੌਂਡ ਹੁੰਦਾ ਹੈ, ਉਹ ਸਰਕਾਰ ਵੱਲੋਂ, ਜਿੱਦਾਂ ਮੰਤਰੀ ਸਾਹਿਬ ਹੈਲਥ ਮਿਨਿਸਟਰ ਸਰ ਤੱਕ ਸੀਗਾ ਕਿ ਵੀ ਜਾਂ ਤਾਂ ਉਹ ਕੀ ਕਹਿੰਦੇ ਆਪਣੀ ਡਿਊਟੀ ਜੁਆਇਨ ਕਰਨਗੇ ਤੇ ਜਾਂ ਕੀ ਕੀ ਕਹਿੰਦੇ ਬੌਂਡ ਦੇ ਪੈਸੇ ਕੀ ਕਹਿੰਦੇ ਜਮ੍ਹਾਂ ਕਰਨਗੇ। ਤੇ ਜਿਹੜੇ ਸਿਵਲ ਸਰਜਨ ਡਾਕਟਰ ਜਸਵੀਰ ਔਲਖ ਹੈ, ਉਹਨਾਂ ਦਾ ਜਿਹੜਾ ਉਤਾਰਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਹੋਇਆ ਕਿ ਵੀ ਇਹ ਬੰਦਾ ਕੀ ਕਹਿੰਦੇ ਜਿਹੜਾ ਹੈ ਡਾਕਟਰ ਕੀ ਕਹਿੰਦੇ ਜੁਆਇਨ ਨਹੀਂ ਕਰ ਰਿਹਾ ਹੈਗਾ ਆਪਣੀ ਕੀ ਕਹਿੰਦੇ ਡਿਊਟੀ, ਤੇ ਜਿਹੜੇ ਇਹਦੇ ਬਣਦੇ ਅਹ, ਕੀ ਕਹਿੰਦੇ ਬੌਂਡਡ ਮਨੀ ਦੇ ਕੀ ਕਹਿੰਦੇ ਪੈਸੇ ਹੈ, ਇਹਨੂੰ ਕੀ ਕਹਿੰਦੇ ਜਮ੍ਹਾਂ ਕਰਾਉਣੇ ਪੈਣਗੇ ਜਾਂ ਡਿਊਟੀ ਜੁਆਇਨ ਕਰਨੀ ਪਏਗੀ।
ਸਰ, ਇਨ ਕੇ ਜਿੱਦਾਂ ਲਾਈਨ ਜਿਹੜਾ ਐਕਸੈਪਟ ਨਹੀਂ ਹੋਇਆ ਕੋਈ ਵੀ ਡਾਕਟਰ ਦਾ, ਉਹ ਪ੍ਰਾਈਵੇਟ ਪ੍ਰੈਕਟਿਸ ਜਾਂ ਕੋਈ ਹਸਪੀਟਲ ਖੋਲ੍ਹ ਸਕਦਾ ਰੂਲ ਦੇ ਮੁਤਾਬਕ?
ਨਹੀਂ, ਰੂਲ ਦੇ ਹਿਸਾਬ ਸੇ ਜਿੰਨੀ ਦੇਰ ਤੱਕ ਤੁਹਾਡਾ ਅਸਤੀਫਾ ਪ੍ਰਵਾਨ ਨਹੀਂ ਹੁੰਦਾ, ਉਨੀ ਦੇਰ ਤੱਕ ਕੀ ਕਹਿੰਦੇ ਕੋਈ ਵੀ ਡਾਕਟਰ ਪ੍ਰੈਕਟਿਸ ਨਹੀਂ ਕਰ ਸਕਦਾ।
ਅਗਰਵਾਲ ਨਾਮ ਦੇ ਡਾਕਟਰ ਸੀਗੇ। ਇਹ ਨੌ ਦੋ ਹਜ਼ਾਰ ਤੇਈ ਤੋਂ ਗੈਰ ਹਾਜ਼ਰ ਚੱਲਦੇ ਨੇ, ਜਦ ਕਿ ਇਹਨਾਂ ਨੇ ਸਰਕਾਰ ਨਾਲ ਇੱਕ ਬਾਉਂਡ ਸਾਈਨ ਕੀਤਾ ਸੀ ਪੰਜਾਹ ਲੱਖ ਰੁਪਏ ਦਾ, ਤੇ ਔਰ ਇਹ ਉਸ ਮੁਤਾਬਿਕ ਇਹ ਨੌਕਰੀ ਛੱਡ ਕੇ ਨਹੀਂ ਜਾ ਸਕਦੇ ਸੀ। ਤੇ ਇਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਹੈਗਾ, ਨਾ ਹੀ ਕੋਈ ਇੰਟੀਮੇਸ਼ਨ ਦਿੱਤੀ ਹੈ, ਤੇ ਉਹ ਤੋਂ ਬਾਅਦ ਇਹ ਗੈਰ ਹਾਜ਼ਰ ਚੱਲਦੇ ਰਹਿ ਜਾ ਰਹੇ ਨੇ। ਤੇ ਇਹਨਾਂ ਨੇ ਇਹਨਾਂ ਦੀ ਇਹ ਗੈਰ ਹਾਜ਼ਰੀ ਜਿਹੜੀ ਇਹ ਖੰਨੇ ਦੇ ਸਿਵਲ ਹਸਪਤਾਲ ਦੀਆਂ ਜਿਹੜੀਆਂ ਸਿਹਤ ਸੇਵਾਵਾਂ ਨੇ, ਉਹਨੂੰ ਬਹੁਤ ਪ੍ਰਭਾਵਿਤ ਕਰ ਰਹੀ ਹੈ। ਈ ਐਨ ਟੀ ਦੇ ਜਿੰਨੇ ਵੀ ਮਰੀਜ਼ ਨੇ, ਉਹ ਧੱਕੇ ਖਾ ਰਹੇ ਨੇ। ਤੇ ਮੈਂ ਸਰਕਾਰ ਨੂੰ ਇਹ ਮੰਗ ਕਰਦਾ ਕਿ ਜਿਸ ਕੰਟਰੈਕਟ ਦੇ ਤਹਿਤ, ਜਿਹੜੇ ਬਾਉਂਡ ਦੇ ਤਹਿਤ ਇਹਨਾਂ ਨੂੰ ਅ, ਅ, ਨੌਕਰੀ ਵਿੱਚ ਲਿੱਤਾ ਗਿਆ ਸੀ, ਜੋ ਇਹਨਾਂ ਨੇ ਆਪਣੀ ਮਰਜ਼ੀ ਨਾਲ ਪੰਜਾਹ ਲੱਖ ਰੁਪਏ ਦਾ ਸਾਈਨ ਕੀਤਾ ਸੀ, ਜਿਹਦਾ ਜ਼ਿਕਰ ਪਿੱਛੇ ਅ, ਸਰਦਾਰ ਬਲਬੀਰ ਸਿੰਘ ਹੈਲਥ ਮਿਨਿਸਟਰ ਨੇ, ਡਾਕਟਰ ਬਲਬੀਰ ਸਿੰਘ, ਉਹਨਾਂ ਨੇ ਵੀ ਆਪਣੀ ਫੇਰੀ 'ਚ ਖੰਨਾ ਦੇ ਵਿੱਚ ਕੀਤਾ ਸੀਗਾ, ਉਹਨੂੰ ਲਾਗੂ ਕੀਤਾ ਜਾਵੇ। ਜਾਂ ਤਾਂ ਡਾਕਟਰ ਅੰਕਿਤ ਅਗਰਵਾਲ ਨੇ ਉਹ ਆ ਕੇ ਆਪਣੀ ਡਿਊਟੀ ਜੁਆਇਨ ਕਰਨ ਤੇ ਜਾਂ ਉਹ ਪੰਜਾਹ ਲੱਖ ਰੁਪਈਆ ਸਰਕਾਰ ਨੂੰ ਦੇਣ। ਇਹ ਪੰਜਾਹ ਲੱਖ ਦੇ ਨਾਲ ਨਾਲ ਜਿਹੜਾ ਉਹ ਤੇਈ ਨੌ ਦੋ ਹਜ਼ਾਰ ਤੇਈ ਤੋਂ ਅ, ਗੈਰ ਹਾਜ਼ਰ ਚੱਲਦੇ ਆ ਰਹੇ ਨੇ, ਉਹ ਜਿਹੜੀ ਸੈਲਰੀ ਹੈ, ਜਿੰਨੀ ਸੈਲਰੀ।